Colonel ਹੋਇਆ ਆਰਮੀ ਦਾ, 14 ਤਰੀਕ ਨੂੰ ਉਹਦਾ ਸਿਰ ਪਾੜ ਕੇ ਰੱਖ ਦਿੱਤਾ, ਉਹਦੀਆਂ ਬਾਂਹ ਤੋੜ ਕੇ ਰੱਖੀ ਤੇ ਕਹਿੰਦੇ ਸਾਨੂੰ ਦੱਸਿਆ ਗਿਆ, ਇਹਨਾਂ ਨੂੰ ਪਤਾ ਨਹੀਂ ਸੀ ਲੱਗਾ। ਇਸ ਜਿਨ੍ਹਾਂ ਨੇ ਵੀ ਕੀਤਾ ਕੀਤਾ, ਉਹਦੇ ਉੱਤੇ ਡੀਐਸਪੀ ਹੁੰਦਾ ਹੈ, ਚੁੱਪ, ਉਹਦੇ ਉੱਤੇ ਐਸਪੀ ਹੁੰਦਾ ਹੈ, ਚੁੱਪ, ਉਹਦੇ ਉੱਤੇ ਐਸਐਸਪੀ, ਉਹਨਾਂ ਦਾ ਤੇ ਜਿੰਨਾ ਘੱਟ ਕਰੀਏ ਓਨਾ ਘੱਟ ਬੋਲੀਏ ਉਹੀ ਚੰਗਾ, ਉਹ ਸਾਰਾ ਕੁਝ ਉਹਨਾਂ ਨੇ ਆਪਣਾ ਦਿਖਾਈ ਦਿੱਤਾ। ਉਹਦੇ ਉੱਤੇ ਆਈਜੀ, ਡੀਆਈਜੀ, ਕਿੰਨੇ ਮਤਲਬ ਫਿਰ ਆਪਣਾ ਡੀਜੀਪੀ, ਫਿਰ ਸਾਡੇ ਚੀਫ ਮਿਨਿਸਟਰ, ਹੋਮ, ਕਿਸੇ ਨੇ ਇੱਕ ਲਫ਼ਜ਼ ਨਹੀਂ ਬੋਲਿਆ। ਪਰਚਾ ਨਹੀਂ ਹੋਇਆ, ਪਰਚਾ ਤਾਂ ਪਰਚਾ ਕਰ ਦਿੰਦੇ ਹਾਂ। ਪਰਚਾ ਕੌਣ ਕਰਦਾ ਹੈ? ਆਪਣਾ ਢਾਬੇ ਵਾਲਾ। ਤੇਰਾ ਕੀ ਲੈਣਾ ਦੇਣਾ ਉਹਦੇ ਚ ਢਾਬੇ ਵਾਲੇ ਦਾ? ਪਰ ਇਹਨਾਂ ਦੀ ਵੇਖੋ ਨਾ ਅਕਲ ਕਿ ਤੁਸੀਂ ਯਾਰ ਕਹਿੰਦੇ ਹੋ ਇੰਨੀਆਂ ਡਿਗਰੀਆਂ ਨੇ, ਇੰਨੀ ਅਸੀਂ ਉਹ ਕੀ ਕੀਤਾ, ਯੂਪੀਐਸਐਸਸੀ ਵਗੈਰਾ ਕੀਤਾ, ਤੇ ਇਦਾਂ ਤੁਸੀਂ ਹੈਂਡਲ ਕਰਨਾ।
ਸਰ, ਜਿਵੇਂ ਡੀਜੀਪੀ ਪੰਜਾਬ ਤੇ ਐਸਐਸਪੀ ਨਾਨਕ ਸਿੰਘ ਆਪਣੇ ਅਫਸਰਾਂ ਨੂੰ ਬਚਾਉਣ 'ਚ ਲੱਗੇ ਗਏ, ਤੁਹਾਨੂੰ ਨਹੀਂ ਲੱਗਦਾ ਉਹਨਾਂ ਨੇ ਆਪਣੀ ਸਾਖ ਦਾਅ ਤੇ ਲਗਾਤੀ, ਪਰ ਐਫਆਈਆਰ 'ਚ ਇੰਨਾ ਟਾਈਮ ਕਿਉਂ ਲਗਾ ਦਿੱਤਾ?
ਤੁਸੀਂ ਕਿਹਾ ਇਹ ਆਪਣੇ ਬੰਦਿਆਂ ਨੂੰ ਬਚਾ ਰਹੇ ਨੇ, ਬਿਲਕੁਲ ਨਹੀਂ, ਇਹ ਆਪਣੇ ਗੁੰਡਿਆਂ ਨੂੰ ਬਚਾ ਰਹੇ ਨੇ। ਸਾਰੀ ਦੁਨੀਆ ਨੂੰ ਪਤਾ, ਹਰ ਬੰਦਾ ਜਾ ਕੇ ਵੀ ਸਾਡੇ ਟੈਕਸ ਦੇ ਉੱਤੇ ਤੁਸੀਂ ਮੌਜਾਂ ਕਰਦੇ ਹੋ, ਅਰੇ ਆਰਾਮ ਕਰਦੇ ਹੋ, ਕਰੋ, ਪਰ ਜਿੱਥੇ ਜਦੋਂ when chips are down, ਉੱਥੇ ਤੇ ਯਾਰ ਤੁਸੀਂ ਇਨਸਾਫ ਤੇ ਕਰੋ ਨਾ।
ਪੰਜਾਬ ਦੇ ਵਿੱਚ ਪਿਛਲੇ ਦਿਨੀ ਦੇਖਿਆ ਗਿਆ ਲਗਾਤਾਰ ਬੁਲਡੋਜ਼ਰ ਪਾਲਿਸੀ ਲੈ ਕੇ ਆਂਦੀ ਜਾ ਰਹੀ ਹੈ। ਪੰਜਾਬ ਦੇ ਵਿੱਚ ਪੀਲਾ ਪੰਜਾ ਲਗਾਤਾਰ ਚਲਾਇਆ ਜਾ ਰਿਹਾ। ਕਿਹਾ ਇਹ ਜਾ ਰਿਹਾ ਵੀ ਇਹ ਨਸ਼ੇ ਤਸਕਰਾਂ ਦੇ ਵਿਰੁੱਧ, ਨਸ਼ੇ ਤਸਕਰਾਂ ਦੇ ਘਰ ਢਾਏ ਜਾ ਰਹੇ ਨੇ। ਤੁਹਾਨੂੰ ਨਹੀਂ ਲੱਗਦਾ ਵੀ ਜਿਹੜੇ ਵੱਡੇ ਮਗਰਮੱਛ ਨੇ ਉਹਨਾਂ ਦੇ ਵੱਡੇ ਵੱਡੇ ਮਹਿਲ ਐਵੇਂ ਖੜੇ ਨੇ?
ਔਰ ਤੁਹਾਡੀ ਕਰਤੂਤ ਕਰਕੇ ਘਰ ਢਾਹ ਕੇ ਉਹ ਬੱਚਾ ਜਿਹਨੇ ਪੜ੍ਹ ਕੇ ਡਾਕਟਰ, ਇੰਜੀਨੀਅਰ ਹੋ ਸਕਦਾ, ਪ੍ਰਾਈਮ ਮਿਨਿਸਟਰ ਹੀ ਬਣਦਾ, ਤੁਸੀਂ ਉਹਨੂੰ ਗੁੰਡਾ ਬਣਾਉਣ ਦੇ ਰਾਹ ਤੇ ਚੜ੍ਹਦੇ ਹੋ।
ਇੱਕ ਐਨਜੀਓ ਵੱਲੋਂ ਪ੍ਰਕਾਸ਼ਿਤ ਕੀਤੀ ਜਾਂਦੀ ਆ, ਉਸ ਰਿਪੋਰਟ ਦੇ ਵਿੱਚ ਆਇਆ 20% ਤੋਂ ਵੱਧ ਪੁਲਿਸ ਮੁਲਾਜ਼ਮ ਇਹੋ ਜਿਹੇ ਹਨ ਜਿਹੜੇ ਲੋਕਾਂ ਉੱਤੇ ਆਪਣਾ ਦਬਾਅ ਪਾਉਣਾ ਚਾਹੁੰਦੇ ਨੇ। ਉਹ ਕਹਿੰਦੇ ਨੇ ਵੀ ਅਸੀਂ ਜੇ ਲੋਕਾਂ ਉੱਤੇ ਦਬਾਅ ਨਹੀਂ ਪਾਵਾਂਗੇ ਤਾਂ ਲੋਕ ਸਾਡੇ ਵਿਰੁੱਧ ਹੋ ਜਾਣਗੇ, ਇਸ ਕਰਕੇ ਅਸੀਂ ਦਬਾਅ ਪਾ ਕੇ ਉਹਨਾਂ ਉੱਤੇ ਰੱਖਣਾ ਚਾਹੁੰਦੇ ਹਾਂ।
ਇਹ ਤੇ ਮੈਂ ਕਹਾਂਗਾ ਉਹ 20% ਤੇ ਉਹ ਤੇ ਫਿਰ ਵੀ ਆਪਣੇ ਆਪ ਨੂੰ ਆਪਣਾ ਗੁੰਡਾ ਮੰਨਦੇ ਨੇ। 80% ਤੁਹਾਡੇ ਜ਼ਮੀਰ ਨੂੰ ਕੀ ਹੋਇਆ ਹੈ? ਤੁਸੀਂ ਸੰਵਿਧਾਨ ਦੀਆਂ ਸਹੁੰਆਂ ਲਈਆਂ ਨੇ, ਪੰਜਾਬ ਨੂੰ ਢੱਠੇ ਖੂਹ ਸੁੱਟਣ ਵਾਲਾ ਜਾ ਰਿਹਾ।
ਸਤਿ ਸ਼੍ਰੀ ਅਕਾਲ, ਮੈਂ ਗੁਰਪਿਆਰ ਸਿੰਘ, ਤੁਸੀਂ ਜੁੜ ਚੁੱਕੇ ਹੋ Dooja Punjab ਟੀਵੀ ਦੇ ਨਾਲ। ਅੱਜ ਅਸੀਂ ਪੰਜਾਬ ਪੁਲਿਸ ਦੀ ਕਾਰਗੁਜ਼ਾਰੀ ਤੇ ਗੱਲ ਕਰਾਂਗੇ। ਜਿਵੇਂ ਪਿਛਲੇ ਦਿਨੀ ਪੰਜਾਬ ਦੇ ਇੰਡੀਅਨ ਆਰਮੀ ਦੇ ਕਰਨਲ ਬਾਠ ਦੀ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ, ਉਸ ਤੋਂ ਬਾਅਦ ਕੀ ਕਾਰਗੁਜ਼ਾਰੀ ਹੋਈ ਹੈ ਤੇ ਹਾਈ ਕੋਰਟ ਵਿੱਚ ਸੁਣਵਾਈ ਜਾਰੀ ਹੈ ਤੇ ਹਾਈ ਕੋਰਟ ਹਾਲੇ ਵੀ ਨਾਰਾਜ਼ ਹੈ ਪੰਜਾਬ ਪੁਲਿਸ ਦੀ ਕਾਰਗੁਜ਼ਾਰੀ ਤੋਂ। ਸੋ ਗੱਲਬਾਤ ਦੌਰਾਨ ਸਾਡੇ ਵਿੱਚ ਮੌਜੂਦ ਹੋਣਗੇ ਕੈਪਟਨ ਘੁੰਮਣ ਜੀ। ਸਰ, ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
Thank you, ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰੇ ਵੇਖਣ ਸੁਣਨ ਵਾਲਿਆਂ ਨੂੰ।
ਸਰ, ਇਸ ਮਾਮਲੇ ਨੂੰ, ਪੁਸ਼ਪਿੰਦਰ ਬਾਠ ਦੀ ਕੁੱਟਮਾਰ ਮਾਮਲੇ ਨੂੰ ਹੁਣ ਤੁਸੀਂ ਕਿਵੇਂ ਦੇਖਦੇ ਹੋ, ਕੀ ਅੱਗੇ ਦੀ ਕਾਰਵਾਈ ਹੋਣੀ ਹੈ ਹੁਣ?
ਇਹ ਮਾਮਲਾ ਹੁਣ ਦੇਖੋ, ਡਿਟੇਲ ਹਰ ਇੱਕ ਨੂੰ ਪਤਾ ਹੈ।
ਜੀ।
ਇਹਦੇ ਚੋਂ ਨਿਕਲਿਆ ਕੀ? ਨਿਕਲਿਆ ਇਹ ਵੀ ਕਿ it shows ਕਿ ਸਾਡੀ ਪੁਲਿਸ ਦੀ ਕਿੰਨੀ ਕੁ ਐਫੀਸ਼ੀਐਂਟ ਹੈ ਤੇ ਫੌਜ ਵੀ ਕਿੰਨੀ ਕੁ ਹੈਗੀ ਹੈ।
ਜੀ।
ਆਪਾਂ ਪੁਲਿਸ ਵੱਲ ਪਹਿਲਾਂ ਚੱਲਦੇ ਹਾਂ, ਸ਼ੁਰੂਆਤ ਇੱਥੋਂ ਹੀ ਹੋਈ ਸੀ ਕਿ ਗੱਲ ਨਿਕਲੀ ਹੈ, it shows ਕਿ ਨਾ ਇਹਨਾਂ ਕੋਲ ਕੀ ਦਾ ਵਿਲ ਹੈ ਮੈਂ ਕੰਮ ਕਰਨਾ ਹੈ, ਨਾ ਇਹ ਵਿਜ਼ਡਮ ਹੈ ਕਿ ਮੈਂ ਵਿਜ਼ਡਮ ਮਤਲਬ ਕਿ ਸਿਆਣਪ ਹੈ ਕੰਮ ਚੱਲਣ ਦਾ। ਮੈਂ ਇਹ ਦੋ ਗੱਲਾਂ ਜਿਹੜਾ ਡਿਟੇਲ ਕਰ ਦਿਆਂ।
ਜੀ।
ਆਪਣਾ ਇਸ਼ੂ ਹੁੰਦਾ ਹੈ 13-14 ਦੀ ਰਾਤ 'ਚ, ਠੀਕ ਹੈ, ਐਂਡ ਇੰਨਾ ਜ਼ਬਰਦਸਤ ਕੀ ਕਹਿੰਦਾ ਗਲਤ ਕੰਮ ਹੁੰਦਾ ਹੈ ਜਿਹਦੀ ਇਹਦੋਂ ਪਹਿਲਾਂ ਦਾ ਕੋਈ ਐਗਜ਼ਾਮਪਲ ਨਹੀਂ ਹੈ, ਉਹਨੂੰ ਹੈਂਡਲ ਕਿਵੇਂ ਕਰਦੇ ਨੇ? ਆਏ ਸਵੇਰੇ ਮਤਲਬ 14 ਦਾ ਦਿਨ ਤੇ ਭੈਣ ਸਾਡੀ ਭੱਜ ਭੱਜ ਕੇ ਜਿਹਨੂੰ ਕਹੀਦਾ ਉਹਨੂੰ ਸਮਝ ਨਹੀਂ ਆਉਂਦਾ ਹੋ ਕੀ ਰਿਹਾ। ਜੇ ਐਸਐਸਪੀ ਸਾਹਿਬ ਮਿਲ ਨਹੀਂ ਰਹੇ ਐਂਡ ਮਤਲਬ ਭੱਜਣ ਲਈ ਹੈ ਜਿਹਨੂੰ ਕਹੀਦਾ ਵੀ ਇੱਕ ਦਰਵਾਜ਼ਾ ਤੇ ਦੂਜੇ ਦਰਵਾਜ਼ਾ। 14 ਨਿਕਲ ਗਿਆ, 15 ਨੂੰ ਆਪਣਾ ਫਿਰ ਥੋੜ੍ਹੇ ਜਿਹਾ ਆਪਣਾ ਕੀ ਕਹਿੰਦਾ ਜਿਵੇਂ ਹੁੰਦਾ ਕੀ ਕਹਿੰਦਾ ਪਬਲਿਕ ਦਾ ਥੋੜ੍ਹਾ ਸੋਸ਼ਲ ਮੀਡੀਆ ਵਗੈਰਾ ਹੁੰਦਾ। ਔਰ ਇੰਨੇ 'ਚ ਇੱਥੇ ਮੈਂ ਐਡ ਕਰ ਦਿਆਂ ਕਿ ਆਰਮੀ ਕਹਿੰਦੀ ਹੈ ਜੀ ਸਾਨੂੰ ਦੱਸਿਆ ਗਿਆ। ਇਹ ਗੱਲ ਆਪਾਂ ਕਿਤੇ ਲੱਗੇ, ਆਰਮੀ ਕਹਿੰਦੇ ਸਾਨੂੰ ਦੱਸਿਆ ਗਿਆ, ਕਰਨਲ ਹੋਇਆ ਆਰਮੀ ਦਾ, 14 ਤਰੀਕ ਨੂੰ ਉਹਦਾ ਸਿਰ ਪਾੜ ਕੇ ਰੱਖ ਦਿੱਤਾ, ਉਹਦੀਆਂ ਬਾਂਹ ਤੋੜ ਕੇ ਰੱਖੀ ਤੇ ਕਹਿੰਦੇ ਸਾਨੂੰ ਦੱਸਿਆ ਗਿਆ, ਇਹਨਾਂ ਨੂੰ ਪਤਾ ਨਹੀਂ ਸੀ ਲੱਗਾ। ਪਰ ਆਪਾਂ ਜੇ ਪੁਲਿਸ ਵਾਲੀ ਲੈਂਦੇ ਹਾਂ ਤਾਂ ਇਸ ਵੇਲੇ ਵੇਖ ਲਓ, ਪੁਲਿਸ ਦੀ ਹਾਇਰਾਰਕੀ ਵੇਖ ਲਓ। ਇਸ ਜਿਨ੍ਹਾਂ ਨੇ ਵੀ ਕੀਤਾ ਕੀਤਾ, ਉਹਦੇ ਉੱਤੇ ਡੀਐਸਪੀ ਹੁੰਦਾ ਹੈ, ਚੁੱਪ, ਉਹਦੇ ਉੱਤੇ ਐਸਪੀ ਹੁੰਦਾ ਹੈ, ਚੁੱਪ, ਉਹਦੇ ਉੱਤੇ ਐਸਐਸਪੀ, ਉਹਨਾਂ ਦਾ ਤੇ ਜਿੰਨਾ ਘੱਟ ਕਰੀਏ ਓਨਾ ਘੱਟ ਬੋਲੀਏ ਉਹ ਚੰਗਾ, ਉਹ ਸਾਰਾ ਕੁਝ ਉਹਨਾਂ ਨੇ ਆਪਣਾ ਦਿਖਾਈ ਦਿੱਤਾ। ਉਹਦੇ ਉੱਤੇ ਆਈਜੀ, ਡੀਆਈਜੀ, ਕਿੰਨੇ ਮਤਲਬ ਫਿਰ ਆਪਣਾ ਡੀਜੀਪੀ, ਫਿਰ ਸਾਡੇ ਚੀਫ ਮਿਨਿਸਟਰ, ਹੋਮ, ਕਿਸੇ ਨੇ ਇੱਕ ਲਫ਼ਜ਼ ਨਹੀਂ ਬੋਲਿਆ, ਕਿਸੇ ਨੇ ਬਾਂਹ ਨਹੀਂ ਫੜੀ। ਇਦੋਂ ਭੈੜਾ ਕੀ ਹੋਏਗਾ? ਤੁਸੀਂ ਕਹਿੰਦੇ ਅਰੇ ਸਰਕਾਰ ਹੁੰਦੀ ਕਾਹਦੀ? ਸਰਕਾਰ ਦਾ ਕੰਮ ਇਹੀ ਹੈ ਲਾਅ ਐਂਡ ਆਰਡਰ, ਜਿਹੜਾ ਕਿ ਮੈਂ ਤੁਹਾਨੂੰ ਦੱਸਾਂ ਸਭ ਤੋਂ ਦੇਖੋ ਕਿਸੇ ਵੀ ਸੂਬੇ ਦੀ ਜੇ ਪ੍ਰੋਗਰੈਸ ਕਰਨੀ ਹੈ ਨਾ ਤੇ ਉਹਦੇ 'ਚ ਖਰਚੇ ਹੁੰਦੇ ਨੇ, ਉਹਦੇ 'ਚ ਲੱਗਦੇ ਨੇ ਕਰੋੜਾਂ, ਲੱਖਾਂ ਕਰੋੜਾਂ। ਅੱਜ ਵੇਖ ਲਓ ਆਪਾਂ 4 ਲੱਖ, 4.25 ਲੱਖ ਕਰੋੜ ਦਾ ਕਰਜ਼ਾ ਹੈ। ਠੀਕ ਹੈ, ਕਿਉਂ? ਅੱਛਾ, ਬਟ ਇੱਕ ਲਾਅ ਐਂਡ ਆਰਡਰ ਇੱਕ ਐਸਾ ਡਿਪਾਰਟਮੈਂਟ ਜਿਹਦੇ ਚੁਆਨੀ ਨਹੀਂ ਲੱਗਦੀ। ਤੁਸੀਂ ਇੰਡਸਟਰੀ ਲਾਣੀ ਹੈ, ਸੜਕਾਂ ਬਣਾਉਣੀਆਂ, ਤੁਹਾਡੇ ਕੋਲ ਖਜ਼ਾਨੇ ਖਾਲੀ ਰਹਿੰਦੇ ਨੇ। ਲਾਅ ਐਂਡ ਆਰਡਰ ਐਸਾ ਜਿਹੜਾ ਸਭ ਤੋਂ ਜ਼ਰੂਰੀ ਕੰਮ ਹੈ ਔਰ ਜਿਹਦੇ ਸਿਰ ਤੇ ਸਭ ਕੁਝ ਚੱਲਦਾ ਹੈ, ਉਹਦੇ 'ਚ ਚੁਆਨੀ ਨਹੀਂ ਲੱਗਦੀ, ਉਹ ਕੰਮ ਤੁਸੀਂ ਨਿਕੰਮਾ ਕਰਦੇ ਹੋ। ਕਿਵੇਂ? ਮੈਂ ਚੁਆਨੀ ਕਿਉਂ ਕਹਿੰਦਾ ਨਹੀਂ ਲੱਗਦੀ? But all you have to, ਸਾਡੇ ਕੋਲ ਪੁਲਿਸ ਫੋਰਸ ਹੈਗੀ ਹੈ, ਉਹੀ ਹੀ ਬੰਦੇ ਨੇ, ਉਹੀ ਹੀ ਅਫਸਰ ਨੇ, ਉਹੀ ਹੈ। ਇੱਕ will power ਚਾਹੀਦੀ ਹੈ, ਇੱਕ ਆਪਣਾ ਚੀਫ ਮਿਨਿਸਟਰ ਦੀ will power, ਇਧਰ ਡੀਜੀਪੀ ਨੂੰ ਕਰੈਕਟ ਇੰਸਟਰਕਸ਼ਨ ਕਲੀਅਰ ਔਰ ਇਧਰ ਹੋਮ ਸੈਕਟਰੀ ਨੂੰ ਕਿ ਭਾਈ ਬਕਵਾਸ ਨਹੀਂ ਜੇ ਚੱਲਣਾ। ਕੋਈ ਪੈਸਾ ਲੱਗਾ? ਪਹਿਲੀ ਗੱਲ ਬੁਲਾ ਲਓ ਤਾਂ ਨੇ ਫੋਨ ਹੀ ਕਰ ਦੇਣਾ ਸੀ ਚੀਫ ਮਿਨਿਸਟਰ ਦੋਨਾਂ ਨੂੰ ਕਰਨ, ਕੋਈ ਚੁਆਨੀ ਨਹੀਂ ਲੱਗੀ। ਪਰ ਇੱਕ ਵਾਰੀ ਕੜਕ ਮੈਸੇਜ ਚਲਾ ਜਾਏ, ਸਾਰਾ ਸੂਬਾ ਠੀਕ ਰਹਿੰਦਾ। ਸੂਬਾ ਜਿੱਥੇ ਲਾਅ ਐਂਡ ਆਰਡਰ ਚੰਗਾ ਹੈ, ਉੱਥੇ ਫਿਰ ਆਪਣੇ ਇੰਡਸਟਰੀ ਵੀ ਆਉਂਦੀ ਹੈ, ਉੱਥੇ ਉਸ ਕਿਤੇ ਕਾਲਜ ਵੀ ਬਣਦੇ ਨੇ, ਪੜ੍ਹਾਈ ਹੁੰਦੀ, ਸਭ ਕੁਝ ਹੀ ਹੁੰਦਾ। ਤਾਂ ਕਹਿਣ ਫਿਰ ਮੈਂ ਦੁਬਾਰਾ ਕਹਿ ਦਿਆਂ ਕਿ ਜਿਹਦੇ ਤੇ ਚੁਆਨੀ ਨਹੀਂ ਲੱਗਣੀ ਉਹਦਾ ਬੇੜਾ ਗਰਕ ਕਰਕੇ ਰੱਖਿਆ ਹੋਇਆ ਕਰਾ ਕੇ। ਹੁਣ ਇਹਨਾਂ ਨੇ ਵੇਖੋ ਆਪਣਾ ਜਲੂਸ ਕਿਵੇਂ ਕੱਢਿਆ ਪੁਲਿਸ ਨੇ। ਪਹਿਲਾਂ ਤਾਂ ਜੀ ਉਹ ਕੀ ਅਣਪਛਾਤੀ ਪੁਲਿਸ ਹੈ। ਉਹ ਯਾਰ ਤੁਸੀਂ ਕਿਵੇਂ ਕਹਿ ਸਕਦੇ ਹੋ ਅਣਪਛਾਤੀ ਪੁਲਿਸ ਹੈ? 2015 ਚ ਤੁਸੀਂ ਇਹ ਕੀਤਾ ਸੀ, ਤੁਸੀਂ ਅੱਜ ਤੱਕ ਰਗੜੇ ਜਾ ਰਹੇ ਹੋ। ਨਾਲੇ ਇਹ ਸਟੇਟਮੈਂਟ ਦੇ ਕਿਵੇਂ ਸਕਦੇ ਹੋ ਕਿ ਅਣਪਛਾਤੀ ਪੁਲਿਸ ਹੈ? ਫਿਰ ਉਹ ਟਾਈਮ ਟਾਈਮ ਟਪਾਣਾ ਸੀ, ਠੀਕ ਹੈ। ਉਹਦੇ ਬਾਅਦ ਚਲੋ ਜੀ ਪਰਚਾ ਨਹੀਂ ਹੋਇਆ, ਪਰਚਾ ਕਰ ਦਿੰਦੇ ਹਾਂ। ਪਰਚਾ ਕੌਣ ਕਰਦਾ ਹੈ? ਆਪਣਾ ਢਾਬੇ ਵਾਲਾ।
ਪਰ ਤੇਰਾ ਕੀ ਲੈਣਾ ਦੇਣਾ ਉਹਦੇ 'ਚ ਢਾਬੇ ਵਾਲੇ ਦਾ?
ਬਿਲਕੁਲ।
ਠੀਕ ਹੈ, ਢਾਬੇ ਵਾਲੇ ਦਾ ਮੈਂ ਉਹਦੀ ਤੇ ਮੈਂ ਤਾਰੀਫ ਕਰਨਾ, ਉਹਨੇ ਤੇ ਸਾਫ਼ ਗੱਲ ਕੀਤੀ ਵੀ ਭੈਣੇ ਆਹ ਫੜ ਰਹੇ ਜੋ ਰਿਕਾਰਡਿੰਗ ਹੈ ਨਾ, ਜੋ ਮੇਰੇ ਕੋਲ ਆ ਫੜ, ਇਹਦੇ ਬਾਅਦ ਮੈਂ ਇਹਦੇ ਹੱਥ ਖੜੇ ਨਹੀਂ, ਮੈਂ ਇਹਨਾਂ ਨਾਲ ਨਹੀਂ ਪੰਗੇ ਲੈ ਸਕਦਾ।
ਬਿਲਕੁਲ।
ਰੋਜ਼ ਰੱਖ ਲਾ ਕੇ ਉਹਨੇ ਆਪਣਾ ਕੰਮ ਕਰਕੇ ਸਾਫ਼ ਗੱਲ ਵੀ ਕਰ ਦਿੱਤੀ। ਅੱਛਾ, ਪਰ ਇਹਨਾਂ ਦੀ ਵੇਖੋ ਨਾ ਅਕਲ ਕਿ ਤੁਸੀਂ ਯਾਰ ਕਹਿੰਦੇ ਹੋ ਇੰਨੀਆਂ ਡਿਗਰੀਆਂ ਨੇ, ਇੰਨੀ ਅਸੀਂ ਉਹ ਕੀ ਕੀਤਾ UPSSC ਵਗੈਰਾ ਕੀਤਾ, ਤੇ ਇਦਾਂ ਤੁਸੀਂ ਹੈਂਡਲ ਕਰਨਾ। ਅਰੇ ਯਾਰ, ਸਿਰਫ ਇੱਕ ਗੱਲ ਕਰ ਦੇਣਾ, ਪਬਲਿਕ ਡੀਲਿੰਗ। ਪਬਲਿਕ ਡੀਲਿੰਗ ਜੇ ਤੁਹਾਡੀ ਨੀਅਤ ਚੰਗੀ ਹੈ, ਤੁਸੀਂ ਆਪਣਾ ਸੰਵਿਧਾਨ ਦੇ ਨਾਲ, is the easiest of thing. ਵੱਡੀ ਤੋਂ ਵੱਡੀ problem you can solve within no time. Stick to the constitution. ਉਹਦੇ ਸਾਰੇ ਸਿਆਪੇ ਕਿੱਥੇ ਪੈਂਦੇ ਨੇ? ਬਸ ਉਹ ਬਾਸ ਨੂੰ ਖੁਸ਼ ਕਰਨਾ, ਇੰਸਪੈਕਟਰ ਨੇ ਡੀਐਸਪੀ ਨੂੰ ਖੁਸ਼ ਕਰਨਾ, ਡੀਐਸਪੀ ਨੇ ਫਲਾਣੇ ਨੂੰ ਕੋਲ ਟੰਪਾ, ਇਹਦੇ ਖੁਸ਼ੀ ਕਰਦੇ ਰਹਿੰਦੇ ਨੇ ਤੇ ਬੇੜਾ ਗਰਕ ਹੋ ਜਾਂਦਾ ਸੱਤਰਾ ਦਾ। ਪਰ ਮੈਂ ਕੰਪਲੀਟ ਕਰ ਦਿਆਂ ਇਹਨਾਂ ਦੀ, ਇਹਨਾਂ ਨੇ ਜਿੰਨੀ ਆਪਣੀ ਵਿਖਾਈ ਤੇ ਹੁਣ ਆਪਣਾ they made a bloody joker of themselves in the court. Court 'ਚ ਬਣ ਗਈ ਹੈ ਨਾ ਕਿ ਜੋ ਸਵਾਲ ਪੁੱਛਦੇ ਨੇ ਜੱਜ ਸਾਹਿਬ, ਇਹਨਾਂ ਕੋਲ ਜਵਾਬ ਹੀ ਨਹੀਂ ਹੈ। ਕਿ ਫਿਰ ਉੱਤੋਂ ਕਹਿੰਦੇ ਸਾਡੇ ਤੇ ਯਕੀਨ ਕਰੋ। ਉਹ ਭਰਾਵਾ, ਤੁਹਾਡੇ ਤੇ ਯਕੀਨ ਕਰੀਏ ਕਿਵੇਂ? ਅੱਜ ਤੱਕ ਕਿੰਨੀਆਂ ਕੇਸ ਸਿੱਟ ਹੋਈਆਂ ਇਹਨਾਂ, ਆਪਾਂ ਇਹੀ ਕੇਸ ਲੈਂਦੇ ਆ 10 ਦਿਨ ਤੱਕ। ਤੁਸੀਂ ਅਜੇ ਵੀ ਆਪਣੇ ਉਹ ਜਿਹੜੇ ਜਿਨ੍ਹਾਂ ਨੇ ਕਰਤੂਤਾਂ, ਜਿਨ੍ਹਾਂ ਨੇ ਬੱਦਰ ਜ਼ੁਲਮ ਕੀਤਾ ਹੈ, ਤੁਸੀਂ ਉਹਨੂੰ ਛੁਪਾਉਂਦੇ ਪਏ ਹੋ, ਬਚਾਉਂਦੇ ਪਏ ਹੋ।
ਬਿਲਕੁਲ।
ਤੇ ਜਦੋਂ ਤੁਸੀਂ ਸਰੇਆਮ ਸਾਰਿਆਂ ਨੂੰ ਪਤਾ ਹੈ, ਤੁਹਾਨੂੰ ਵੀ ਪਤਾ ਕਿ ਸਾਨੂੰ ਪਤਾ ਹੈ ਕਿ ਤੁਸੀਂ ਗਲਤ ਕਰ ਰਹੇ ਹੋ, ਫਿਰ ਕਹਿੰਦੇ ਸਾਡੇ ਤੇ ਵਿਸ਼ਵਾਸ ਕਰਿਓ। ਇਦੋਂ ਵੱਡਾ ਜੋਕ ਹੋ ਸਕਦਾ ਹੈ? ਇਹ ਤਾਂ ਪੁਲਿਸ ਦਾ ਹਾਲ ਹੈ। ਅੱਗੇ ਦੱਸੋ ਹੁਣ ਤੁਸੀਂ।
ਘੁੰਮਣ ਸਰ, ਜਿਵੇਂ ਡੀਜੀਪੀ ਪੰਜਾਬ ਤੇ ਐਸਐਸਪੀ ਨਾਨਕ ਸਿੰਘ ਆਪਣੇ ਅਫਸਰਾਂ ਨੂੰ ਬਚਾਉਣ 'ਚ ਲੱਗੇ ਗਏ, ਤੁਹਾਨੂੰ ਨਹੀਂ ਲੱਗਦਾ ਉਹਨਾਂ ਨੇ ਆਪਣੀ ਸਾਖ ਦਾਅ ਤੇ ਲਗਾਤੀ? ਪਰ ਐਫਆਈਆਰ 'ਚ ਇੰਨਾ ਟਾਈਮ ਕਿਉਂ ਲਗਾਤਾ ਉਹਨਾਂ ਨੇ? ਇਹ ਕੀ ਚੱਕਰ ਹੈ? ਇੱਕ ਹਿਊਮਨ ਰਾਈਟ ਦੀ ਵਾਇਲੇਸ਼ਨ ਇੱਕ ਤਾਂ, ਦੂਜਾ ਡਿਕਟੇਟਰਸ਼ਿਪ ਤੁਹਾਨੂੰ ਦਿਖਾਈ ਨਹੀਂ ਦਿੰਦੀ ਇਹ 'ਚ?
ਮੈਂ ਕਰੈਕਟ ਕਰ ਦਿਆਂ, ਤੁਸੀਂ ਕਿਹਾ ਇਹ ਆਪਣੇ ਬੰਦਿਆਂ ਨੂੰ ਬਚਾ ਰਹੇ ਨੇ, ਬਿਲਕੁਲ ਨਹੀਂ, ਇਹ ਆਪਣੇ ਗੁੰਡਿਆਂ ਨੂੰ ਬਚਾ ਰਹੇ ਨੇ। Very important. ਬੰਦਿਆਂ ਨੂੰ ਬਚਾਉਣਾ ਬਿਲਕੁਲ ਹੈ ਕਿ ਮੇਰੇ ਹੇਠਾਂ ਜਿਹੜੀ ਮੇਰੀ ਕਮਾਂਡ ਹੇਠਾਂ ਉਹ ਜੇ ਸਹੀ ਹੈ, ਮੈਂ ਜਾਨ ਲਾ ਦੇਵਾਂਗਾ ਉਹਨੂੰ ਬਚਾਉਣ ਲਈ। ਗੁੰਡੇ ਨੂੰ ਮਿੰਟ ਨਾ ਲਾਵਾਂ ਮੈਂ ਜੋ ਕੱਢਣ ਤੋਂ। ਤਾਂ ਇਹ ਪ੍ਰੋਬਲਮ ਦੁਬਾਰਾ ਕਰੈਕਟ ਕਰਦੇ ਆ, ਆਪਣੇ ਬੰਦੇ ਨਹੀਂ ਬਚਾ ਰਹੇ, ਗੁੰਡੇ ਬਚਾ ਰਹੇ ਨੇ। ਮੈਸੇਜ ਕੀ ਜਾ ਰਿਹਾ ਹੈ? ਉਹ ਆਪਣੇ ਮੂੰਹ ਉਧਰੋਂ ਬੰਦਾ ਮਾਰ ਕੇ ਆਏ ਨੇ, ਉਹ ਮੁੰਡਾ ਚੰਗਾ ਸੀ, ਕਿਡਨੈਪਰ ਸੀ, ਗੱਲ ਵੱਖਰੀ ਹੈ, ਮੈਂ ਉਹਦੇ ਜਾਂਦਾ ਨਹੀਂ। ਨਸ਼ੇ ਜੀ ਹੁਣ ਸਾਡੀ ਪ੍ਰਮੋਸ਼ਨ ਮਿਲ ਜਾਣੀ, ਸਾਨੂੰ 10 ਲੱਖ ਮਿਲ ਜਾਣੇ। ਔਰ ਇੱਕ ਬੰਦਾ, ਇੱਕ ਮੁੰਡਾ ਮਾਰ ਕੇ ਤੁਸੀਂ ਕਦ ਕਿੱਥੇ ਕਰ ਰਹੇ ਹੋ ਕਰਾ ਕੇ? ਤੋ ਇਹ ਤੇ ਇਹਨਾਂ ਦਾ, ਮੈਂ ਦੱਸਿਆ, ਇਹਨਾਂ ਦਾ ਕਰੈਕਟਰ ਸਾਫ਼ ਹੋ ਗਿਆ ਸਟਾਰਟਿੰਗ ਤੋਂ ਲੈ ਕੇ। ਮਤਲਬ ਕਿ ਇਹਦੋਂ ਨਿਕਲਿਆ ਕਿ ਨਾ will power, ਨਾ ਵਿਜ਼ਡਮ, ਨਾ ਪ੍ਰੋਫੈਸ਼ਨਲਿਜ਼ਮ ਤੇ ਨਾ ਅਕਾਊਂਟੇਬਿਲਿਟੀ। ਤੇ ਫਿਰ ਕਾਹਦੀਆਂ ਕਦੇ ਕੁਰਸੀਆਂ ਤੇ ਬੈਠੇ ਹੋ ਯਾਰ? ਹੈ ਮਤਲਬ ਹੁਣ ਸਾਰੀ ਦੁਨੀਆ ਨੂੰ ਪਤਾ, ਹਰ ਬੰਦਾ ਜਾ ਕੇ ਵੀ ਸਾਡੇ ਟੈਕਸ ਦੇ ਉੱਤੇ ਤੁਸੀਂ ਮੌਜਾਂ ਕਰਦੇ ਹੋ, ਅਰੇ ਆਰਾਮ ਕਰਦੇ ਹੋ, ਕਰੋ, ਪਰ ਜਿੱਥੇ ਜਦੋਂ ਵੈਨ ਚਿਪਸ ਆਰ ਡਾਊਨ, ਉੱਥੇ ਤੇ ਯਾਰ ਤੁਸੀਂ ਇਨਸਾਫ ਤੇ ਕਰੋ ਨਾ।
ਬਿਲਕੁਲ।
ਜੀ।
ਘੁੰਮਣ ਸਰ, ਜਿਵੇਂ ਪੰਜਾਬ ਦੇ ਵਿੱਚ ਪਿਛਲੇ ਦਿਨੀ ਦੇਖਿਆ ਗਿਆ ਲਗਾਤਾਰ ਬੁਲਡੋਜ਼ਰ ਪਾਲਿਸੀ ਲੈ ਕੇ ਆਂਦੀ ਜਾ ਰਹੀ ਹੈ, ਪੰਜਾਬ ਦੇ ਵਿੱਚ ਪੀਲਾ ਪੰਜਾ ਲਗਾਤਾਰ ਚਲਾਇਆ ਜਾ ਰਿਹਾ, ਕਿਹਾ ਇਹ ਜਾ ਰਿਹਾ ਵੀ ਇਹ ਨਸ਼ੇ ਤਸਕਰਾਂ ਦੇ ਵਿਰੁੱਧ, ਨਸ਼ੇ ਤਸਕਰਾਂ ਦੇ ਘਰ ਢਾਏ ਜਾ ਰਹੇ ਨੇ। ਤੁਹਾਨੂੰ ਨਹੀਂ ਲੱਗਦਾ ਵੀ ਜਿਹੜੇ ਵੱਡੇ ਮਗਰਮੱਛ ਨੇ, ਚਾਹੇ ਉਹ ਗੁਰਦੀਪ ਰਾਣੋ ਵਰਗੇ ਨੇ, ਉਹਨਾਂ ਦੇ ਵੱਡੇ ਵੱਡੇ ਮਹਿਲ ਐਵੇਂ ਖੜੇ ਨੇ, ਰਾਜਦੀਪ ਪੁਲਿਸ ਅਫਸਰ ਨੇ, ਉਹਨਾਂ ਦੇ ਵੱਡੇ ਵੱਡੇ ਮਹਿਲ ਐਵੇਂ ਖੜੇ ਨੇ, ਡੀਐਸਪੀ ਭੋਲਾ ਸਿੰਘ ਚਾਹੇ ਜੇਲ੍ਹ 'ਚ ਨੇ ਪਰ ਉਹਨਾਂ ਦੇ ਹਾਲੇ ਵੀ ਪ੍ਰਾਪਰਟੀ ਉਵੇਂ ਹੀ ਹੈ। ਪੰਜਾਬ ਪੁਲਿਸ ਜਾਂ ਪੰਜਾਬ ਸਰਕਾਰ ਉਹਨਾਂ ਦੇ ਘਰ ਕਿਉਂ ਨਹੀਂ ਢਾਂਦੀ? ਇੱਕ ਗਰੀਬਾਂ ਦੇ ਕਿਸਾਨ ਘਰ ਢਾਹ ਕੇ ਉਹ ਕੀ ਸਾਬਤ ਕਰਨਾ ਚਾਹੁੰਦੀ ਹੈ?
ਜਿਵੇਂ ਮੈਂ ਗੱਲ ਕਰ, ਸਟੋਰੀ ਕੰਟੀਨਿਊਜ਼। ਪੰਜਾਬ ਪੁਲਿਸ, ਸਾਡਾ ਐਡਮਿਨਿਸਟ੍ਰੇਸ਼ਨ ਗਰੀਬ ਮਾਰ ਐਂਡ ਗੋਲੀ ਮਾਰ। ਗੋਲੀ ਤੇ ਮਾਰਨ ਨੂੰ ਫਿਰਦੇ ਨੇ, ਇਹ ਗਰੀਬ ਮਾਰ। ਤੇ ਪੰਜਾਬੀ ਦੀ ਬੜੀ ਵਧੀਆ ਕਹਾਵਤ ਹੈ, ਦੇਖੋ ਪੁਰਾਣੇ ਟੋਟਕੇ ਨਾ, ਇਹ ਨਾ ਜੂਆਂ ਮਾਰਦੇ ਪਏ ਨੇ, ਮੱਝ ਨਹੀਂ ਮਾਰਦੇ। ਸਿੰਪਲ ਜਿਹੀ ਗੱਲ। ਹੁਣ ਆਪਾਂ ਗੱਲ ਹੈ, ਤੁਸੀਂ ਯਾਰ ਜਿਨ੍ਹਾਂ ਦੇ ਉਹ ਘਰ ਢਾਹ ਰਹੇ ਹੋ, ਉਹਨਾਂ ਨੇ ਗਲਤ ਕੀਤਾ, ਕਾਨੂੰਨ ਹੈਗਾ ਉਹਦੇ ਲਈ। ਘਰ ਢਾਹਣ ਦਾ ਕੋਈ ਕਾਨੂੰਨ ਨਹੀਂ ਕਿਤੇ। ਉਸ ਘਰ ਦੇ ਵਿੱਚ ਬੱਚੇ ਪਲਦੇ ਨੇ, ਬੱਚੇ ਜਿਹੜੇ ਪੜ੍ਹਦੇ ਨੇ, ਕੱਲ੍ਹ ਉਹਨਾਂ ਭਵਿੱਖ ਬਣਨਾ ਹੈ। ਔਰ ਤੁਹਾਡੀ ਕਰਤੂਤ ਕਰਕੇ ਘਰ ਢਾਹ ਕੇ ਉਹ ਬੱਚਾ ਜਿਹਨੇ ਪੜ੍ਹ ਕੇ ਡਾਕਟਰ, ਇੰਜੀਨੀਅਰ ਹੋ ਸਕਦਾ, ਪ੍ਰਾਈਮ ਮਿਨਿਸਟਰ ਹੀ ਬਣਦਾ, ਤੁਸੀਂ ਉਹਨੂੰ ਗੁੰਡਾ ਬਣਾਉਣ ਦੇ ਰਾਹ ਤੇ ਚੜ੍ਹਦੇ ਹੋ। ਯਾਰ ਤੁਸੀਂ ਬੈਠੇ ਹੋ, ਸੁੱਤੇ ਹੋ, ਤੁਹਾਡੀ ਮਾਂ ਨੂੰ ਤੁਹਾਡੀ ਇੱਦਾਂ ਹੀ ਚੱਲਦਾ ਨਾ, ਮਾਂ ਘਰ ਦੇ ਵਿੱਚ ਮਾਂ ਭੈਣ ਸਾਰੇ ਹੁੰਦੇ ਨੇ, ਰਾਤੋਂ ਰਾਤ ਤੁਹਾਡੇ ਸਿਰ ਤੋਂ ਛੱਤ ਨਿਕਲ ਜਾਏ, ਉਹ ਬੱਚਾ ਉੱਤੋਂ ਪੰਜਾਬ ਦਾ ਖੂਨ, ਉਹਨੂੰ ਤਾਂ ਤੁਸੀਂ ਬਣਾ ਰਹੇ ਹੋ, ਤੂੰ ਕਰ ਕੀ ਰਹੇ ਹੋ ਤੁਸੀਂ? ਫਿਰ ਉਹੀ ਕਿ ਤੁਸੀਂ ਫਿਰ 80 ਵਾਲਾ ਭੈੜਾ ਦੌਰ ਲਿਆਉਣਾ ਚਾਹੁੰਦੇ ਹੋ। ਤੇ ਇਹ ਤਾਂ ਗੱਲ ਹੋ ਗਈ। ਬਾਕੀ ਜੇ ਗੱਲ ਜੇ 100 ਗੱਲਾਂ ਦੀ ਇੱਕ ਗੱਲ ਕਰੀਏ, ਆਹ ਦੇਖੋ ਤੁਸੀਂ ਨਾਂ ਤੇ ਲੈ ਦਿੱਤੇ, ਤੁਸੀਂ ਜਿਹੜੇ ਨੋਨ ਬੰਦੇ ਨੇ ਜਿਨ੍ਹਾਂ ਦੇ ਬਾਰੇ ਤੁਹਾਨੂੰ ਸਭ ਕੁਝ ਪਤਾ, ਤੁਹਾਨੂੰ ਪਤਾ, ਸਾਨੂੰ ਵੀ ਪਤਾ, ਤੁਹਾਨੂੰ ਵੀ ਪਤਾ, ਸਾਨੂੰ ਪਤਾ, ਉਹ ਕਿੱਥੇ ਨੇ, ਫੜਦੇ ਨਹੀਂ ਹੋ ਤੁਸੀਂ। ਠੀਕ ਹੈ। ਤੇ ਇਹ ਅੱਛਾ, ਉਹਦੇ ਆਪਣੇ ਕੁੰਵਰ ਵਿਜੇ ਪ੍ਰਤਾਪ ਜੀ ਨੇ, ਉਹਨਾਂ ਨੇ ਤਾਂ ਓਪਨਲੀ ਕਿਹਾ ਕਿ ਜਿਨ੍ਹਾਂ ਬੰਦਿਆਂ ਨੂੰ ਮੈਂ ਕੀਤਾ ਸੀ ਉਹ ਸਟੇਜਾਂ ਤੇ ਫਿਰਦੇ ਪਏ ਨੇ। ਦੂਜੀ ਰਹਿ ਗਈ ਹੈ ਬੁਲਡੋਜ਼ਰ ਦੀ ਗੱਲ, ਹੋਰ ਚਲਾਂ, ਇਹਨਾਂ ਨੂੰ ਬਹਾਨਾ ਬਣਾ ਦਿੱਤਾ ਜੀ, ਇਹ ਇਲੀਗਲ ਸਨ, ਇਹ ਇਲੀਗਲ। ਹੁਣ ਯਾਰ ਤੁਹਾਨੂੰ ਪੁੱਛੇ ਪੰਜਾਬ ਦੇ ਵਿੱਚ ਕਿੰਨੀਆਂ ਕਲੋਨੀਆਂ ਬਣਦੀਆਂ ਨੇ, ਉਹਦੇ 'ਚ ਕੌਣ ਕੌਣ ਹੁੰਦਾ, ਕਿਹਦਾ ਕਿਹਦਾ ਇਨਵੋਲਵ ਹੁੰਦਾ, ਕਿਹਦੇ ਹੁੰਦੀ ਇਨਵੈਸਟਮੈਂਟਾਂ ਹੁੰਦੀਆਂ ਨੇ, ਕਿਹਨੂੰ ਨਹੀਂ ਪਤਾ। ਉਹ ਜਿਹੜੀਆਂ ਹਜ਼ਾਰਾਂ ਏਕੜਾਂ 'ਚ ਲੈ ਕੇ ਚੱਲੀ ਏ, ਉਹਨਾਂ ਨੂੰ ਤੁਸੀਂ 2 ਸਾਲਾਂ ਬਾਅਦ ਜਦੋਂ ਦਿਲ ਕਰਦੇ ਇਲੈਕਸ਼ਨ ਪਰ ਕੀ ਕਹਿੰਦੇ ਰੈਗੂਲਰ ਕਰ ਛੱਡਦੇ ਹੋ। ਤੇ ਇਹ ਜਿਹੜੇ ਮੈਂ ਮਤਲਬ ਮੇਰੇ ਸਿੰਪਥੀ ਨਹੀਂ ਹੈ ਡਰੱਗ ਵਾਲੇ ਨਾਲ, ਪਰ ਜਿਹੜਾ ਤੁਹਾਡਾ ਤੋੜਨਾ ਹੈ ਇਹ ਤੇ ਉਹ ਬੱਜਰ ਬੱਜਰ ਗੁਨਾਹ ਹੈ। ਇਹ ਤੇ ਤੁਸੀਂ ਫਿਰ ਕੀ ਕਹਿੰਦੇ ਗੁਨਾਹਗਾਰ ਤੇ ਤੁਸੀਂ ਹੋ। ਹੈ ਨਾ?
ਜੀ।
ਤੇ ਕਦੀ ਸਾਹਿਬ, ਅਰੇ ਪੁਲਿਸ ਦਾ ਕੰਮ ਹੁੰਦਾ ਹੈ ਜਿਸ ਤਰ੍ਹਾਂ ਸਾਰਾ ਕਿ ਉਹ ਗੁਨਾਹਗਾਰ ਨੂੰ ਸਹੀ ਰਾਹ ਤੇ ਪਾਓ। ਤੁਸੀਂ ਤੇ ਉਹਨਾਂ ਦੇ ਬੱਚਿਆਂ ਨੂੰ, ਧੀਆਂ ਭੈਣਾਂ ਸਾਰਿਆਂ ਨੂੰ ਤੁਸੀਂ ਤੇ ਕੀ ਕਹਿੰਦਾ ਖੂੰਖਾਰ ਬਣਾ ਰਹੇ ਹੋ।
ਅੱਛਾ ਘੁੰਮਣ ਸਾਹਿਬ, ਇੱਕ ਨਾ ਰਿਪੋਰਟ ਪਬਲਿਸ਼ ਹੁੰਦੀ ਹੈ ਦਾ ਟ੍ਰਿਬਿਊਨ 'ਚ, ਉਹ ਰਿਪੋਰਟ ਇੱਕ ਐਨਜੀਓ ਵੱਲੋਂ ਪ੍ਰਕਾਸ਼ਿਤ ਕੀਤੀ ਜਾਂਦੀ ਆ। ਉਸ ਰਿਪੋਰਟ ਦੇ ਵਿੱਚ ਆਇਆ 20% ਤੋਂ ਵੱਧ ਪੁਲਿਸ ਮੁਲਾਜ਼ਮ ਇਹੋ ਜਿਹੇ ਹਨ ਜਿਹੜੇ ਲੋਕਾਂ ਉੱਤੇ ਆਪਣਾ ਦਬਾਅ ਪਾਉਣਾ ਚਾਹੁੰਦੇ ਨੇ। ਦਬਾਅ ਮਤਲਬ ਇਨ ਮੀਨਸ ਕਹਿ ਲਈਏ ਵੀ ਆਪਾਂ ਉਹ ਕਹਿੰਦੇ ਨੇ ਵੀ ਅਸੀਂ ਜੇ ਲੋਕਾਂ ਉੱਤੇ ਦਬਾਅ ਨਹੀਂ ਪਾਵਾਂਗੇ ਤਾਂ ਲੋਕ ਸਾਡੇ ਵਿਰੁੱਧ ਹੋ ਜਾਣਗੇ, ਇਸ ਕਰਕੇ ਅਸੀਂ ਦਬਾਅ ਪਾ ਕੇ ਉਹਨਾਂ ਉੱਤੇ ਰੱਖਣਾ ਚਾਹੁੰਦੇ ਹਾਂ। ਕੀ ਇਹ ਤਾਨਾਸ਼ਾਹੀ ਨਹੀਂ ਹੈਗੀ ਪੁਲਿਸ ਦੀ? ਇੱਕ ਪਬਲਿਕ ਸਰਵੈਂਟ ਇਹੋ ਜਿਹੀਆਂ ਗੱਲਾਂ ਕਰੇ ਤਾਂ ਇਹ ਕਹਾਣੀ ਕਿੱਧਰ ਨੂੰ ਜਾਂਦੀ ਹੋਈ ਸਾਬਤ ਹੁੰਦੀ ਹੈ?
ਇਹ ਤਾਨਾਸ਼ਾਹੀ ਤੇ ਹੈ ਹੀ ਹੈ, ਅਰੇ ਮਹਾ ਮੂਰਖਤਾ ਹੈ ਇਹ ਗੱਲਾਂ ਕਰਨੀਆਂ ਜੀ ਸਾਡੇ ਤੋਂ। ਅਰੇ ਪੁਲਿਸ ਤੋਂ ਤੁਹਾਡੇ ਤੋਂ ਡਰੀਏ ਕਿਉਂ ਬਈ? ਤੁਸੀਂ ਤਨਖਾਹ ਕਾਹਦੀ ਲੈਂਦੇ ਹੋ? ਤਨਖਾਹ ਤੁਸੀਂ ਛੋਟੇ ਤੋਂ ਛੋਟਾ ਕੀ, ਅੱਛਾ ਐਗਜ਼ਾਮਪਲ ਹੀ ਦੇ ਦਿੰਦਾ, ਚੰਡੀਗੜ੍ਹ ਦੇ ਡੀਜੀਪੀ ਸਾਹਿਬ ਨੇ ਇਹਨਾਂ ਨੂੰ ਕਲੀਅਰ ਕਹਿਤਾ ਸਾਰਿਆਂ ਨੂੰ ਕਿ ਹੁਣ ਤੁਹਾਡੀਆਂ ਬਦਮਾਸ਼ੀਆਂ ਮੇਰੇ ਤੋਂ ਨਹੀਂ ਸਾਂਭੀਆਂ ਜਾਂਦੀਆਂ, ਠੀਕ ਹੈ? ਤੇ ਤੁਸੀਂ ਆਹ ਗੱਲਾਂ ਕਰਨ ਦੇ ਔਰ ਤੁਹਾਡਾ what do you mean by ਕਿ ਤੁਸੀਂ ਡਰਾ ਕੇ ਰੱਖਦੇ ਹੋ? ਅੱਛਾ, ਇਹਦੇ ਐਟ the same time ਮੈਂ ਐਡ ਕਰਾਂ, ਇਹ ਤੇ ਜਿਹੜੇ 20% ਨੇ ਇਹ ਤੇ ਗੁੰਡੇ ਹੋ ਗਏ, ਸਿੱਧੀ ਜਿਹੀ ਗੱਲ ਹੈ। ਜਿਹੜਾ ਬੰਦਾ ਡਰਾ ਕੇ, ਗੁੰਡੇ ਦਾ ਕੰਮ ਡਰਾਉਣਾ ਹੁੰਦਾ ਹੈ, ਗੁੰਡੇ ਹੋ ਗਏ। ਮੈਨੂੰ ਹੁਣ ਨਾਰਾਜ਼ਗੀ ਹੈ ਬਾਕੀ 80% ਦੇ। 80 ਬੰਦੇ ਚੰਗੇ ਹੋਣ ਔਰ 20 ਬੰਦੇ ਤੁਹਾਨੂੰ ਚੁੱਪ ਕਰਾ ਦੇਣ ਤੇ ਤੁਹਾਡੀ ਚੰਗਿਆਈ ਕਾਹਦੀ ਹੈ ਬਈ?
ਠੀਕ। ਤੇ ਤੁਹਾਨੂੰ ਮੈਂ ਤਾਂ ਮਤਲਬ ਸ਼ਰਮਿੰਦਾ ਹੋਣ ਵਾਲੀ ਗੱਲ ਹੈ ਕਿ ਮੇਰੇ ਹੇਠਾਂ ਕੋਈ ਕਰਦਾ ਹੋਏ ਔਰ ਮੇਰੇ ਚੰਗੇ ਦਾ ਕੀ ਫਾਇਦਾ ਹੈ? ਇਹ ਤਾਂ ਮੈਂ ਕਹਾਂਗਾ ਉਹ 20% ਤੇ ਉਹ ਤੇ ਫਿਰ ਵੀ ਆਪਣੇ ਆਪ ਨੂੰ ਆਪਣਾ ਗੁੰਡਾ ਮੰਨਦੇ ਨੇ। 80% ਤੁਹਾਡੇ ਜ਼ਮੀਰ ਨੂੰ ਕੀ ਹੋਇਆ? ਤੁਸੀਂ ਸੰਵਿਧਾਨ ਦੀਆਂ ਸਹੁੰਆਂ ਲਈਆਂ ਨੇ, ਉਹਦੇ 'ਚ ਇਹ ਕਿ ਜੋ ਗੁਨਾਹ ਹੋਣ ਨਹੀਂ ਦਿਆਂਗੇ ਤੇ ਜੋ ਗੁਨਾਹ ਦਾ ਪਤਾ ਲੱਗਦਾ ਹੈ ਤੇ ਉਹਦੇ 'ਚ ਵੀ ਤੁਹਾਡਾ ਹਰ ਇੱਕ ਨੂੰ ਕਰਨਾ ਹੈ। ਤੇ ਜਦੋਂ ਤੁਹਾਨੂੰ ਪਤਾ ਹੈ ਤੁਹਾਡਾ ਸਬਆਰਡੀਨੇਟ ਭਾਵੇਂ ਸੀਨੀਅਰ ਹੋ ਭਾਵੇਂ ਜੂਨੀਅਰ ਹੈ, ਤੇ ਜੋ ਗੁਨਾਹ ਕਰ ਰਿਹਾ, ਗੁਨਾਹ ਵੀ ਤੁਹਾਨੂੰ ਪਤਾ ਹੈ ਕੀ ਇਹ ਸਾਰੇ ਐਕਸਟੋਰਸ਼ਨ ਦੇ ਵਿੱਚ ਇਨਵੋਲਵ, ਜੋ ਗਲਤ ਕੰਮ ਦੇ ਇਨਵੋਲਵ, ਤੇ 80% ਜੋ ਚੁੱਪ ਰਹਿੰਦਾ ਹੈ ਤੇ ਭਾਈ ਫਿਰ ਇਹਦੇ ਤੇ ਤੁਹਾਡੇ ਤੇ ਲਾਹਨਤ ਹੀ ਹੈ। Please wake up, listen to your ਜ਼ਮੀਰ, ਲਿਸਨ ਟੂ ਸੰਵਿਧਾਨ। ਛੱਡੋ ਜੀ ਮੇਰੇ ਫਲਾਣੇ ਨੇ ਕਿਹਾ, ਢਮਕਾਣੇ ਨੇ ਕਿਹਾ, ਤੁਸੀਂ ਸਹੁੰ ਚੁੱਕੀ ਸੰਵਿਧਾਨ ਦੀ, ਹੈ ਨਾ? ਇਹਨਾਂ ਨੇ ਆਉਣਾ ਜਾਣਾ, ਹੁਣ ਬਾਅਦ ਚ ਤੁਸੀਂ ਆਪਣੇ ਯਾਰ ਆਪਣਾ ਆਪ ਹੀ ਵੇਖ ਲਓ ਸਾਰੇ ਕਿੰਨੇ ਨੇ ਪੁਲਿਸ ਆਪਣੇ ਸਾਲ ਕਿੱਥੇ ਹੋ ਜੀ ਮੇਰੀ ਤਰੀਕ ਹੈ, ਕਿੱਥੇ ਮੇਰੀ ਛੋਟਾ ਕੀ ਵੱਡਾ ਕੀ। So time to come out, times have changed, kindly change.
ਅੱਛਾ ਘੁੰਮਣ ਸਰ, ਪੰਜਾਬ ਦੇ ਵਿੱਚ ਮੌਜੂਦਾ ਹਾਲਾਤ ਤੁਸੀਂ ਕਿਵੇਂ ਦੇਖਦੇ ਹੋ? ਜਿਵੇਂ ਦੇ ਵਰਤਾਂਤ ਪੰਜਾਬ ਦੇ ਵਿੱਚ ਸਿਰਜਿਆ ਜਾ ਰਿਹਾ, ਚਾਹੇ ਕਿਸਾਨੀ ਅੰਦੋਲਨ ਨੂੰ ਲੈ ਕੇ ਹੈ, ਚਾਹੇ ਪੁਲਿਸ ਦੀ ਕਾਰਗੁਜ਼ਾਰੀ ਨੂੰ ਲੈ ਕੇ ਹੈ, ਚਾਹੇ ਬਜਟ ਸੈਸ਼ਨ ਦੇ ਵਿੱਚ ਜੋ ਜੋ ਗੱਲਾਂ ਹੋਈਆਂ ਹਨਾ, ਕਿੱਧਰ ਨੂੰ ਗੱਲਬਾਤ ਤੋਰੀ, ਇਹ ਜਿਹੜਾ ਵਰਤਾਂਤ ਸਿਰਜਿਆ ਜਾ ਰਿਹਾ, ਇਹ ਨੈਰੇਟਿਵ ਤੁਸੀਂ ਕਿਵੇਂ ਦੇਖਦੇ ਹੋ ਇਨ ਸਾਰੇ ਨੂੰ?
ਇਹ ਸਾਰਾ ਸਿਧਾਂਤ ਪੰਜਾਬ ਨੂੰ ਢੱਠੇ ਖੂਹ ਸੁੱਟਣ ਵਾਲਾ ਜਾ ਰਿਹਾ, ਸਾਫ਼ ਜੀ ਗੱਲ ਕਰ ਰਹੇ ਹਾਂ। ਇਹ ਸਾਫ਼ ਮੇਰਾ 50 ਦਾ ਜਨਮ ਹੈ। ਇਹ ਸਾਲ 80 ਜਦੋਂ ਗੰਦ ਸੀ ਮੈਂ ਸਾਰਾ ਦੇਖਿਆ, ਮੈਂ ਮੇਰੇ ਵਰਗੇ ਆਪਾਂ ਜਿੰਨੇ ਸਾਰਿਆਂ ਨੇ ਦੇਖਿਆ। ਇਹ ਦੁਬਾਰਾ ਉਹ ਫਿਰ ਉਹੀ ਅੱਤਵਾਦ ਵਾਲਾ ਨਾਂ ਦੇ ਦੇਣਗੇ, ਇਹ ਉਹਨੂੰ ਕ੍ਰੀਏਟ ਕਰਨ ਦੇ ਨੇ। ਹਰ ਪਾਸੇ ਦੇਖੋ ਲਾਅ ਐਂਡ ਆਰਡਰ ਫੇਲਿਅਰ। ਚੀਜ਼ਾਂ ਕੀ ਹੁੰਦੀਆਂ ਨੇ? ਇਕਨੋਮੀ ਸਟੇਟ ਦਾ ਸਟੇਟ 4.25 ਲੱਖ ਕਰੋੜ ਦਾ ਕਰਜ਼ਾ, 1.25 ਲੱਖ ਵਿੱਚ ਤੁਸੀਂ ਚਾਰ ਦਿੱਤਾ 3 ਸਾਲਾਂ, ਜਾਂਦੇ ਜਾਂਦੇ 5 ਤੋਂ ਉੱਤੇ ਕਰਾ ਗਏ। So failure, law and order failure, economy failure, industry ਦਾ ਤੁਸੀਂ ਆਪੇ ਕਰਦੇ ਹੋ। ਤਾਂ ਜੇ ਆਪਾਂ ਸਮਰੀ ਕਰੀਏ, ਹਾਂ ਬਿਲਕੁਲ, ਆਪਾਂ ਸਮਰੀ ਕਰ ਦਿੰਦੇ ਹਾਂ।
ਐਨਵਾਇਰਮੈਂਟ,
ਜੈ ਜਵਾਨ ਜੈ ਕਿਸਾਨ, ਇਹ 60 ਚ ਆਇਆ ਸੀ ਜਦੋਂ ਪੰਜਾਬ ਇੰਡੀਆ ਭੁੱਖਾ ਨੰਗਾ ਸੀ ਤੇ ਆਪਾਂ ਢਿੱਡ ਭਰਿਆ, ਇੰਡੀਆ ਨੂੰ ਨੰਬਰ 1 ਬਣਾਤਾ, ਆਪਾਂ ਪੰਜਾਬ ਨੰਬਰ 1 ਬਣ ਗਿਆ।
ਰਾਈਟ।
ਹੁਣ ਤੁਸੀਂ ਜਵਾਨ ਨੂੰ ਵੀ ਮਾਰ ਦਿੱਤਾ, ਤੁਹਾਡੇ ਸਾਹਮਣੇ ਵਿੱਚ ਕਰਨਲ ਨੂੰ ਮਾਰ ਦਿੱਤਾ, ਜਵਾਨ ਮਾਰਤਾ। ਕਿਸਾਨਾਂ ਨੂੰ ਤੁਸੀਂ ਘਰ ਬੁਲਾ ਕੇ ਅਰੈਸਟ ਕਰਦੇ ਹੋ, ਕਿਸਾਨ ਮਾਰਤੇ।
ਬਿਲਕੁਲ।
ਤੇ ਬਾਕੀ ਜਿਹੜੇ ਇਨਸਾਨ ਰਹਿ ਗਏ, ਨਾ ਉਹਨਾਂ ਕੋਲ ਨੌਕਰੀਆਂ, ਨਾ ਚਾਕਰੀਆਂ, ਨਾ ਕੁਝ, ਨਾ ਉਹਨਾਂ ਦੀ ਦਵਾ, ਨਾ ਦਾਰੂ, ਹਰ ਪਾਸੇ ਤੇ ਫੇਲੀਅਰ ਫੇਲੀਅਰ ਕਰਾ ਕੇ। ਤਾਂ ਇਸ ਵੇਲੇ ਭੱਠਾ ਆਪਣਾ ਭੱਠੇ ਸੁੱਟਣ ਦੇ ਨੇ, ਖੂਹ ਸੁੱਟਣ ਦੇ ਨੇ, ਸੁੱਟਣ ਦੇ ਨੇ, ਸੁੱਟੇ ਨਹੀਂ, ਸਮਝ ਗਏ ਨਾ, ਇੰਟੈਂਸ਼ਨਲੀ। ਪਰ ਜਦੋਂ ਤੁਸੀਂ ਕੁਝ ਕਰ ਹੀ ਨਹੀਂ ਰਹੇ ਹੋ। ਅੱਛਾ, ਫਿਰ ਜਦੋਂ ਸਭ ਤੋਂ ਅਫਸੋਸ ਦੀ ਗੱਲ ਹੈ, ਵਿਧਾਨ ਸਭਾ ਔਰ ਪਾਰਲੀਮੈਂਟ ਸਾਡੀ, ਇਹਨੂੰ ਕਹਿੰਦੇ ਨੇ ਮੰਦਰ ਆਫ ਡੈਮੋਕ੍ਰੇਸੀ।
ਰਾਈਟ।
ਉੱਥੇ ਉਹ ਲੱਗਦਾ ਨਹੀਂ ਕਿ ਜਿਵੇਂ ਕੀ ਕਹਿੰਦਾ ਕੀ ਹੈ, ਭੰਡਬਾਜ਼ੀ ਨਹੀਂ ਹੋ ਰਹੀ ਹੈ, ਕੋਈ ਚੱਜ ਦੀ ਗੱਲ ਨਹੀਂ। ਉਹ ਇੱਕ ਦੂਜੇ ਨੂੰ ਤਾਨੇ ਮਾਰਦੇ ਤਾਨੇ, ਕੋਈ ਚੱਜ ਦੀ ਗੱਲ ਹੈ ਹੀ ਨਹੀਂ। ਇਹ ਕਾਹਦੀ ਹੋਈ ਆ ਕਰਕੇ? ਤੇ ਜਦੋਂ ਤੁਸੀਂ ਜਿਹੜਾ ਡੈਮੋਕ੍ਰੇਸੀ ਦਾ ਮੰਦਰ ਹੀ ਖਤਮ ਕਰ ਦਿੱਤਾ, ਤੇ ਰਹਿ ਕੀ ਗਿਆ ਹੈ? ਤਾਂ ਨਾ ਕਾਇਦਾ, ਨਾ ਕਾਨੂੰਨ, ਨਾ ਜ਼ਮੀਰ, ਨਾ ਕੁਝ, ਤੋ ਪੰਜਾਬ ਦਾ ਬੇੜਾ ਗਰਕ ਹੋਈ ਜਾ ਰਿਹਾ।
ਅੱਛਾ, ਇੱਕ ਸਵਾਲ ਲੈ ਕੇ ਕੈਪਟਨ ਸਾਹਿਬ ਫਿਰ ਗੱਲ ਖਤਮ ਕਰਦੇ ਹਾਂ। ਪੰਜਾਬ ਦੇ ਸੀਐਮ ਭਗਵੰਤ ਮਾਨ ਸਾਹਿਬ ਨੇ ਕਰਨਲ ਬਾਠ ਦੀ ਪਤਨੀ ਨੂੰ ਮਿਲਣ ਦਾ ਸਮਾਂ ਦਿੱਤਾ ਸੀ, ਤੁਸੀਂ ਕਿਵੇਂ ਦੇਖਦੇ ਹੋ ਮੁਲਾਕਾਤ ਤੋਂ ਬਾਅਦ ਜਿਹੜਾ ਇਹ ਪ੍ਰੋਬਲਮ ਆ ਸੋਲਵ ਹੋਊਗੀ?
ਉਹ ਕਹਿੰਦੇ ਨਾ, ਬਹੁਤ ਦੇਰ ਕਰਦੀ ਮਿਹਰਬਾਨ ਆਤੇ ਆਤੇ। ਕਿਵੇਂ 14 ਤਰੀਕ ਦਾ ਹੋਇਆ ਐਂਡ ਬੌਸ, ਤੁਸੀਂ ਕਰ ਕੀ ਵਾਟ?
ਜੀ।
ਅੱਛਾ, ਜਾਂ ਤੇ ਦੱਸੋ ਮੈਂ ਕਿੱਥੇ ਬਿਜ਼ੀ ਹਾਂ। ਸਾਨੂੰ ਦੱਸੋ ਕਿ 14 ਦਿਨ ਐਸਾ ਕੀ ਕੰਮ ਸੀ ਕਿ ਜਦੋਂ ਤੁਸੀਂ 5 ਮਿੰਟ ਨਿਕਲ ਗਏ। ਐਂਡ ਫਿਰ ਆਲ ਦਾ ਮੋਰ ਸੀਰੀਅਸ ਕਰਾ ਕੇ ਜਿਹੜਾ ਜਰਨੈਲ ਹੈ ਆਪਣਾ ਇੱਧਰ ਦਾ, ਉਹਨੇ ਐਂਡ ਡੀਜੀਪੀ ਸਾਹਿਬ ਨੇ ਕਿਹਾ ਇਹ ਨੈਸ਼ਨਲ ਇੰਟਰਸਟ ਦਾ ਇਸ਼ੂ ਹੈ, ਕੋਈ ਆਰਮੀ ਤੇ ਪੁਲਿਸ ਦਾ। ਨੈਸ਼ਨਲ ਇੰਟਰਸਟ ਦੀ ਗੱਲ ਹੋਏ ਤੇ ਸਾਡੇ ਸੀਐਮ ਕੋਲ 12 ਦਿਨ ਤੱਕ ਟਾਈਮ ਹੀ ਨਾ ਹੋਏ।
ਬਿਲਕੁਲ।
ਦੱਸੋ ਜੀ, ਇਹਦੋਂ ਭੈੜਾ ਕੀ ਹੋ ਸਕਦਾ ਹੈ? ਹੈ ਤੁਹਾਨੂੰ ਮਤਲਬ that means you don't care for the DGP, police and ਫੌਜ ਨੂੰ ਤੇ ਤੁਸੀਂ ਆਪਣਾ ਫਿਰ ਪੈਰਾਂ 'ਚ ਰੱਖਣ ਡਏ ਹੋ।
ਜੀ।
ਹੈ ਇਹਦੋਂ ਬਹੁਤ, ਮਤਲਬ ਹਰ ਪਾਸੇ ਭੈੜੇ ਤੋਂ ਭੈੜਾ, ਇਹਦੋਂ ਭੈੜਾ ਹੋ ਨਹੀਂ ਸਕਦਾ। ਤੋ ਇਹਨਾਂ ਨੂੰ ਆਪ ਥੋੜਾ ਸ਼ਰਮਿੰਦਾ ਹੋਣਾ ਚਾਹੀਦਾ ਸ਼ੀਸ਼ੇ ਬੰਦੇ ਨੇ ਕਰਕੇ।
ਸੋ ਉਮੀਦ ਕਰਦੇ ਹਾਂ ਪੰਜਾਬ ਦੇ ਵਿੱਚ ਜਿਹੜਾ ਮਾਹੌਲ ਸਿਰਜਿਆ ਜਾ ਰਿਹਾ ਜਾਂ ਵਿਰਦਾਦ ਬਣਾਇਆ ਜਾ ਰਿਹਾ, ਉਹ ਆਉਣ ਵਾਲੇ ਦਿਨਾਂ ਵਿੱਚ ਜਾਂ ਮੌਜੂਦਾ ਸਮੇਂ ਵਿੱਚ ਠੀਕ ਹੁੰਦਾ ਨਜ਼ਰ ਆਵੇਗਾ। Thank you, ਧੰਨਵਾਦ।